ਬੱਚੇ ਨਾਲ ਝੂਲੇ ਝੂਲਦੀ ਆ, ਬੱਚੇ ਨੂੰ ਕਰਦੀ ਆ, ਤੁਸੀਂ ਨਾ ਰੋਜ਼ ਪਾਰਕ ਆਉਣਾ। ਉਹ ਬੈਠੀ ਆ, ਤੁਸੀਂ ਰੋਜ਼ ਪਾਰਕ ਆਉਣਾ ਕਹਿੰਦੀ, ਮੇਰੇ ਨਾਲ ਰੋਜ਼ ਆ ਕੇ ਝੂਲੇ ਝੂਲਣੇ ਨੇ। ਜੋਤ, ਦੇ ਦੇ, 2 ਮਿੰਟ ਦੇ ਦੇ, ਰਲ ਮਿਲ ਕੇ ਝੂਲੇ ਝੂਲੋ। ਦੇ ਦੇ। ਦੇਖੀ ਮੇਰੀ ਕੁੜੀ ਕਿਸੇ ਨੂੰ ਝੂਲਾ ਨਹੀਂ ਦੇ ਰਹੀ। ਉਹ ਮੁੰਡਾ ਵਿਚਾਰਾ ਕਿੱਦਾਂ ਖੜਾ ਸਰਦਾਰ, ਜਿਹਨੂੰ ਝੂਲਾ ਨਹੀਂ ਦਿੰਦੀ। ਦੇ ਦੇ ਪੁੱਤ, ਦੇ ਦੇ, ਫਿਰ ਝੂਲ ਲਈਂ। ਕੀ ਬਹਾਨਾ ਮੇਰੀ ਕੁੜੀ ਦਾ ਕੱਢਿਆ। ਮੇਰੀ ਕੁੜੀ ਕਹਿੰਦੀ ਝੂਲਾ ਹੀ ਨਹੀਂ ਰੁਕ ਰਿਹਾ, ਜੇ ਰੁਕੂਗਾ ਮੈਂ ਤਾਂ ਉਤਰੂੰਗੀ। ਉਹ ਵਿਚਾਰਾ ਮੁੰਡਾ ਹੀ ਚਲਿਆ ਗਿਆ, ਉਹ ਜਾ ਰਿਹਾ। ਮੇਰੀ ਕੁੜੀ ਝੂਲੇ ਤੋਂ ਨਹੀਂ ਥੱਲੇ ਉਤਰੀ। ਅੱਛਾ, ਜੇ ਕੋਈ ਦੂਜਾ ਬੱਚਾ ਹੁੰਦਾ ਤਾਂ ਉਹ ਤੋਂ ਕੁੱਟ ਕੇ ਖੋਹ ਲੈਂਦੀ ਆ। ਉਹਨਾਂ ਨੂੰ ਕਹੂਗੀ ਹੁਣੇ ਉਤਰ ਜਾਓ, ਹੁਣੇ ਦੋ ਝੂਲੇ ਮੈਨੂੰ। ਅੱਜ ਅਸੀਂ ਵੱਡੇ ਵਾਲੀ ਪਾਰਕ ਆਏ ਆ, ਸਭ ਤੋਂ ਵੱਡੀ ਪਾਰਕ ਆ, ਸਭ ਤੋਂ ਬਹੁਤ ਜ਼ਿਆਦਾ ਵੱਡੀ। ਆਲੇ ਦੁਆਲੇ ਮੈਂ ਘੁਮਾ ਨਹੀਂ ਸਕਦੀ ਕੈਮਰਾ। ਜੋਤਾ, ਡਿੱਗ ਨਾ ਪਿਓ। ਗਗਨ ਹੋਣੀ ਉਹ ਬੈਠੀ ਨੇ ਸਾਈਡ ਦੇ ਉੱਤੇ। ਆਪਣੇ ਆਪ ਕਰ ਲੇਗੀ ਬੇਟਾ ਉਹ। ਮੈਂ, ਜੋਤਾ, ਗਗਨ ਅਸੀਂ ਆਏ ਸੀ ਪਾਰਕ। ਹਾਂਜੀ ਬੁੱਤੂ, ਹਾਂਜੀ। ਧੁੱਪ ਬਹੁਤ ਜ਼ਿਆਦਾ ਹਜੇ, 4 ਵਜੇ, ਸ਼ਾਮ ਦੇ 4 ਵਜੇ ਮੈਨੂੰ ਲੈ ਕੇ ਆ ਗਈ। ਹਾਂ ਪੁੱਤ, ਹਾਂਜੀ। ਹਜੇ ਕੋਈ ਨਹੀਂ ਬੱਚਾ ਆਇਆ, ਮਤਲਬ ਹੈਗੇ ਥੋੜ੍ਹੇ ਥੋੜ੍ਹੇ ਹੁਣ ਆ ਰਹੇ ਨੇ ਸਾਰੇ, ਕਿਉਂਕਿ ਹਜੇ ਧੁੱਪ ਆ, ਸ਼ਾਮ ਜਿਹੀ ਨੂੰ ਭੀੜ ਹੁੰਦੀ ਹੈ ਇੱਥੇ ਪਾਰਕ 'ਚ। ਇਹ ਕਹਿੰਦੀ ਮੈਂ ਹੁਣੇ ਹੀ ਜਾਣਾ, ਮੈਂ ਕਿਹਾ ਚਲੋ ਫਿਰ ਚੱਲਦੇ ਆਂ। ਹਾਂ ਪੁੱਤ, ਆ ਜਾ, ਤੂੰ ਆ ਜਾ। ਬੋਲੋ ਪੁੱਤ। ਕੌਣ? ਉਹ ਰਹਿ ਗਈਆਂ ਬੀਬੀਆਂ ਸਾਡੀਆਂ ਉੱਥੇ ਪਾਰਕ 'ਚ। ਜੋਤਾ ਕਹਿੰਦੇ ਮੈਂ ਝੂਲੇ ਝੂਲਣੇ ਨੇ, ਮੇਰੇ ਕੋਲੋਂ ਜ਼ਿਆਦਾ ਇੱਥੇ ਬੈਠੇ ਨਹੀਂ ਸੀ ਜਾ ਰਹੇ ਹਜੇ। ਮੈਂ ਕਿਹਾ ਮੈਂ ਚੱਲੀ ਆਂ ਘਰੇ, ਆਪੇ ਆਈ ਜਾਣਗੇ ਬਾਅਦ ਚੋਂ, ਆਪੇ ਆ ਜਾਣਗੀਆਂ। ਮੈਂ ਤਾਂ ਜਾਨੀ ਆਂ ਘਰ ਨੂੰ ਹੁਣ। ਮੈਂ ਚੱਲੀ ਆਂ ਘਰੇ। ਉਹ ਬਹੁਤ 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 ਵੱਡੀ ਹੈ, ਇਹ ਵੱਡੀ ਪਾਰਕ ਹੈ ਤੇ ਘਰ ਦੇ ਆਸ-ਪਾਸ ਕਾਫੀ ਪਾਰਕ ਨੇ, ਪਰ ਇਹ ਸਭ ਤੋਂ ਜ਼ਿਆਦਾ ਵੱਡੀ ਆ। ਉਹ ਹਜੇ ਝੂਲੇ ਝੂਲ ਕੇ ਰੱਜੀ ਨਹੀਂ ਹਜੇ।
ਮੈਂ ਘਰੇ ਆ ਗਈ ਆ ਤੇ ਮੇਰੇ ਘਰ ਆਉਂਦੇ ਹੀ ਜੋਤੇ ਦਾ ਆਇਆ ਪਾਰਸਲ। ਮੈਂ ਮੰਗਾਇਆ ਸੀ ਗਨੇਸ਼ ਜੀ। ਜੋਤੇ ਨੂੰ ਨਾ ਗਨੇਸ਼ ਬਹੁਤ ਬਹੁਤ ਜ਼ਿਆਦਾ ਪਸੰਦ ਆ, ਇਸ ਲਈ ਮੈਂ ਫਿਰ ਆਨਲਾਈਨ ਮੰਗਵਾਤਾ। ਉਹ ਸਾਰਾ ਦਿਨ ਕਲੇ ਦੇ ਗਨੇਸ਼ ਬਣਾ ਬਣਾ ਉਹ ਸਾਰਾ ਬੈੱਡਾਂ ਦਾ ਦਰਾਜ ਲਬੇੜਿਆ ਪਿਆ। ਉਹ ਦੇਖੋ, ਟੇਬਲ ਦੇ ਉੱਪਰ ਵੀ ਟੇਬਲ ਚੜਾਇਆ ਪਿਆ। ਕਲੇ ਦੇ ਨਾਲ ਗਨੇਸ਼ ਬਣਾ ਬਣਾ ਰੱਖੇ ਨੂੰ ਗਨੇਸ਼ ਜੀ ਬਹੁਤ ਜ਼ਿਆਦਾ ਪਸੰਦ ਆ। ਬੀਬੀਆਂ ਹਜੇ ਆਪਣੀਆਂ ਪਾਰਕ 'ਚ ਨੇ। ਮੈਂ ਆ ਗਈ, ਮੈਂ ਕਿਹਾ ਚੱਲ ਮੈਂ ਇਹਨੇ ਚਾਹ ਧਰਦੀ ਹਾਂ ਜਾ ਕੇ, ਉਸ ਤੋਂ ਬਾਅਦ ਸਬਜ਼ੀ ਕੱਟਦੀ ਹਾਂ। ਪਹਿਲਾਂ ਮੈਂ ਚਾਹ ਧਰਦਾ, ਉਹਨਾਂ ਨੇ ਆ ਕੇ ਚਾਹ ਨੂੰ ਰੌਲਾ ਪਾਉਣਾ। ਚਾਹ ਪੀਣਗੇ ਜਵਾਕ। ਪਾਰਸਲ ਹੋਰ ਵੀ ਕਾਫੀ ਮੰਗਾਏ ਸੀ, ਤਿੰਨ ਚਾਰ ਉਹਨਾਂ ਨੇ ਕੈਂਸਲ ਕਰਤੇ ਤੇ ਤਿੰਨ ਤਿੰਨ ਪਾਰਸਲ ਹੋਰ ਆਏ ਸੀਗੇ, ਉਹ ਮੈਂ ਕੈਂਸਲ ਕਰਵਾਤੇ। ਜਦੋਂ ਮੈਂ ਪਾਰਸਲ ਦੇਖਿਆ ਵੀ ਕਿਹੜਾ ਕਿਹੜਾ ਆਇਆ, ਪਾਰਸਲ ਵਾਲੇ ਦਾ ਫੋਨ ਆਇਆ, "ਮੈਡਮ, ਤੁਸੀਂ ਘਰੇ ਹੀ ਹੋ?" ਮੈਂ ਕਿਹਾ, "ਹਾਂਜੀ, ਘਰੇ ਹੀ ਆ, ਪਾਰਸਲ ਫੜਾ ਜਾਓ।" ਫਿਰ ਉਸ ਤੋਂ ਬਾਅਦ ਜਦੋਂ ਮੈਂ ਪਾਰਸਲ ਚੈੱਕ ਕੀਤੇ, ਮੀਸ਼ੋ ਤੇ ਜਾ ਕੇ ਦੇਖਿਆ, ਮੇਰੇ ਤਿੰਨ ਪਾਰਸਲ ਉਹਨਾਂ ਨੇ ਕੈਂਸਲ ਕਰਤੇ। ਤਿੰਨ ਪਾਰਸਲ ਮੇਰੇ ਆ ਗਏ ਨੇ, ਦੋ ਆਉਣ ਵਾਲੇ ਨੇ। ਜਿਹੜੇ ਆਉਣ ਵਾਲੇ ਨੇ, ਜਦੋਂ ਆ ਗਏ, ਉਹ ਵੀ ਮੈਂ ਕੈਂਸਲ ਕਰਾ ਦੇਣੇ, ਮੈਂ ਲੈਣੇ ਨਹੀਂ। ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਜਦੋਂ ਵੀ ਦੇਖੋ ਨਾ ਮੈਂ ਕੁਝ ਵੀ ਆਨਲਾਈਨ ਮੰਗਾਵਾਂ, ਕੋਈ ਵੀ ਚੀਜ਼ ਆਰਡਰ ਕਰਾਂ, ਇਹ ਨਾਲੇ ਕੈਂਸਲ ਕਰ ਦਿੰਦੇ ਨੇ ਆਪੇ ਮੀਸ਼ੋ ਵਾਲੇ। ਇਹ ਕੋਈ ਜ਼ਿਆਦਾ ਹੀ ਸਿਆਣੇ ਹੋ ਗਏ ਨੇ। ਹੁਣ ਮੈਂ ਤਿੰਨ ਪਾਰਸਲ ਹੋਰ ਸੀ ਜੋ ਕਿ ਮੈਨੂੰ ਬਹੁਤ ਜ਼ਰੂਰੀ ਚਾਹੀਦਾ ਸੀ, ਮੈਂ ਕੈਂਸਲ ਕਰਵਾਤੇ ਗੁੱਸੇ ਨਾਲ। ਹੁਣ ਦੋ ਪਾਰਸਲ ਹੋਰ ਆਉਣਗੇ, ਮੈਂ ਉਹ ਵੀ ਕੈਂਸਲ ਕਰਵਾ ਦੇਣੇ, ਗੇਟ 'ਚੋਂ ਆਏ ਮੋੜੂੰਗੀ। ਗਨੇਸ਼ ਜੀ ਨਾ ਹੁੰਦਾ, ਇਹਦੀ ਥਾਂ ਤੇ ਕੋਈ ਹੋਰ ਚੀਜ਼ ਹੁੰਦੀ, ਉਹ ਵੀ ਮੈਂ ਕੈਂਸਲ ਕਰਾ ਦੇਣੀ। ਗਨੇਸ਼ ਜੀ ਆ ਜੋਤ ਦੀ ਫੇਵਰੇਟ ਆ, ਗਨੇਸ਼ ਜੀ ਜੋਤ ਦਾ ਫੇਵਰੇਟ ਆ, ਇਸ ਲਈ ਉਹਦੀ ਜਾਨ ਆ। ਇਹ ਰੋਜ਼ ਪੁੱਛਦੀ ਆ, ਕਦੋਂ ਗਨੇਸ਼ ਆਊਗਾ, ਕਦੋਂ ਆਊਗਾ। ਦੰਦ 'ਚ ਦਰਦ ਬੜਾ ਹੋ ਰਿਹਾ, ਕਈ ਦਿਨ ਹੋ ਗਏ ਆ। ਮੈਂ ਆਰਡਰ ਕਰਕੇ ਜੋਤ ਨੂੰ ਦੂਜੇ ਦਿਨ ਦੱਸਿਆ ਸੀ ਵੀ ਮੈਂ ਤੇਰੇ ਲਈ ਗਨੇਸ਼ ਜੀ ਆਰਡਰ ਕੀਤਾ। ਫਿਰ ਮੈਂ ਉਹਨੂੰ ਦਿਖਾਇਆ ਵੀ ਆ ਵੀ ਆਹ ਵਾਲਾ ਆਰਡਰ ਕੀਤਾ ਤੇ ਹੁਣ ਮੈਂ ਖੋਲ੍ਹਣਾ ਨਹੀਂਗਾ, ਪਾਰਕ ਤੋਂ ਆਊਗੀ, ਆਪੇ ਖੋਲੂਗੀ ਇਹ। ਇੰਨੇ ਮੈਂ ਚਾਹ ਪਾਣੀ ਬਣਾ ਕੇ ਰੱਖ ਲੈਂਦੀ ਹਾਂ। ਹਜੇ ਟਾਈਮ ਲਾਉਣਗੇ, ਝੂਲੇ ਚਾਲੇ ਲੈਣਗੇ। ਜੇ ਮੈਂ ਉਹਨੂੰ ਫੋਨ ਕਰਕੇ ਕਹਿਤਾ ਵੀ ਤੇਰਾ ਗਨੇਸ਼ ਆ ਗਿਆ, ਉਹਨੇ ਹੁਣੇ ਭੱਜੀ ਨੇ ਆਉਣਾ। ਚਾਹ ਬਣਾ ਕੇ ਫੋਨ ਕਰੂੰਗੀ ਮੈਂ, ਉਸ ਤੋਂ ਪਹਿਲਾਂ ਨਹੀਂ ਕਰਨਾ, ਫਿਰ ਉਹਨੇ ਆਉਂਦੀ ਨੇ ਚਾਹ ਮੰਗਣੀ ਆ। ਜੇ ਤੁਸੀਂ ਸਾਡੇ ਟੇਬਲ ਦਾ ਹਾਲ ਦੇਖੋ ਨਾ, ਟੇਬਲ ਲੋਕਾਂ ਦੇ ਖਾਲੀ ਰੱਖੇ ਹੁੰਦੇ ਨੇ ਘਰਾਂ ਦੇ ਵਿੱਚ। ਉਹ ਟੋਕਰੀ ਵੀ ਭਰੀ ਪਈ ਆ, ਉਹ ਵੀ ਭਰੀ ਪਈ ਆ, ਸਭ ਖਿਡੌਣੇ ਨੇ ਸਿਰੇ ਤੱਕ ਨਾ, ਉਹ ਦੀਵਾਰ ਤੱਕ ਖਾਲੀ ਆ ਅੰਦਰੋਂ, ਸਿਰਫ ਆਹੀ ਦਰਾਜ ਬਣਾਇਆ ਹੋਇਆ। ਉਹ ਸਾਰੇ ਟੇਬਲ ਭਰੇ ਪਏ ਨੇ ਖਿਡੌਣਿਆਂ ਦੇ ਨਾਲ, ਠੀਕ ਆ। ਹਜੇ ਮੇਰੀ ਕੁੜੀ ਕਹਿੰਦੀ ਆ, ਮੇਰੇ ਕੋਲ ਕੋਈ ਖਿਡੌਣਾ ਨਹੀਂਗਾ, ਮੈਨੂੰ ਕੋਈ ਪੁੱਛਦਾ ਨਹੀਂ, ਮੇਰੀ ਕੋਈ ਘਰ ਦੇ ਵਿੱਚ ਪੁੱਛ ਗਿੱਛ ਨਹੀਂ, ਮੇਰੀ ਕਦਰ ਨਹੀਂ ਗੀ, ਠੀਕ ਆ। ਕੁਛ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਕੰਨੇ ਪਏ ਨੇ, ਆ ਐਨੂੰ ਕਰਕੇ ਦਿਖਾਉਂਦੀ ਆ। ਆਹ ਕੰਨੇ ਹੀ ਨਿਆਣੇ ਨਿੱਕੇ ਪਏ ਨੇ, ਠੀਕ ਆ। ਉਧਰ ਉਹ ਗੁੱਡੀਆਂ ਕੰਨੀਆਂ ਪਈਆਂ ਨੇ, ਵੱਡੀ ਲਾਈਟ ਲਾਉਣੀ ਆ ਮੈਂ। ਉਹ ਕੰਨੀਆਂ ਗੁੱਡੀਆਂ ਪਈਆਂ ਨੇ। ਆਹ ਦਰਾਜ ਵੀ ਪਿਆ ਭਰਿਆ, ਠੀਕ ਆ। ਉਧਰਲਾ ਕਮਰੇ ਦਾ ਦਰਾਜ ਵੀ ਭਰਿਆ ਪਿਆ, ਇੰਨੇ ਜ਼ਿਆਦਾ ਖਿਡੌਣੇ ਨੇ।
ਇਹ ਦੇਖੋ, ਆ ਵੀ ਖਿਡੌਣੇ ਨਾਲ ਭਰਿਆ ਹੋਇਆ, ਇਹ 'ਚ ਵੀ ਸਾਰੇ ਖਿਡੌਣੇ ਨੇ, ਠੀਕ ਆ। ਆ ਸਭ ਇਹਦੇ ਖਿਡੌਣੇ ਨੇ, ਆ ਵੀ ਖਿਡੌਣਾ। ਆ ਟੋਕਰੀ ਜਦੋਂ ਇਹਦੇ ਜੰਮਣ ਤੋਂ ਪਹਿਲਾਂ ਨਾ, ਜੋਤ ਦੇ ਆਉਣ ਤੋਂ ਪਹਿਲਾਂ ਮੈਂ ਕੱਪੜੇ ਸੁੱਕਣੇ ਸੁੱਕਣੇ ਕੱਪੜੇ ਪਾਉਂਦੀ ਸੀ, ਧੋਣ ਵਾਲੇ ਜਾਂ ਧੋਤੇ ਹੋਏ। ਆਹ ਇਹਦਾ ਟੈਂਟ ਹਾਊਸ ਆ, ਠੀਕ ਆ। ਆ ਵੀ ਖਿਡੌਣੇ ਨਾਲ ਟੋਕਰੀ ਭਰੀ ਪਈ ਆ। ਵੀ ਜਿੱਥੇ ਮਰਜ਼ੀ ਦੇਖ ਲਓ, ਘਰ ਦੇ ਵਿੱਚ ਖਿਡੌਣੇ ਹੀ ਮਿਲਣਗੇ ਤੁਹਾਨੂੰ, ਖਿਡੌਣੇ ਤੋਂ ਇਲਾਵਾ ਇਸ ਘਰ 'ਚ ਹੋਰ ਕੁਝ ਨਹੀਂ ਮਿਲੂਗਾ। ਇੰਨੇ ਖਿਡੌਣੇ ਨੇ ਮੇਰੀ ਕੁੜੀ ਕੋਲੇ। ਮੈਂ ਥੋੜੇ ਦਿਨਾਂ ਬਾਅਦ ਹੀ ਕਬਾੜ ਵਾਲੇ ਨੂੰ ਦਿੰਦੀ ਰਹਿੰਦੀ ਹਾਂ। ਮੈਂ ਮਤਲਬ ਪੈਸੇ ਨਹੀਂ ਲਏ ਕਦੇ ਵੀ ਖਿਡੌਣਿਆਂ ਦੇ। ਇਹਨਾਂ 'ਚੋਂ ਆਪਾਂ ਕੀ ਖੱਟੀ ਖੱਟ ਲੈਣੀ ਆ, ਹੈ ਨਾ। ਮੈਂ ਐਵੇਂ ਹੀ ਦੇ ਦੇਣੀ ਹੁੰਦੀ ਆ ਵੀ ਭਰਾਵਾ ਤੂੰ ਲੈ ਜਾ, ਤੁਹਾਡੇ ਘਰੇ ਵੀ ਬੱਚੇ ਨੇ, ਤੁਹਾਡੇ ਬੱਚੇ ਖੇਲਣਗੇ, ਇਹਨਾਂ 'ਚੋਂ ਕੀ ਲੈਣਾ, ਹੈ ਨਾ। ਇੰਨੇ ਕੁ ਤਾਂ ਆਪਾਂ ਨੇ ਕੋਈ ਬਹੁਤ ਜ਼ਿਆਦਾ ਲੱਖਾਂ ਦੀ ਚੀਜ਼ ਹੋਵੇ ਫਿਰ ਵੀ ਕਹੇ। ਮੈਂ ਕੰਨੇ ਹੀ ਕਬਾੜੀਆਂ ਨੂੰ ਆਈਂ ਥੈਲੇ ਭਰ ਭਰ ਕੇ ਖਿਡੌਣਿਆਂ ਦੇ ਦੇ ਦਿੰਦੀ ਹਾਂ ਕਿ ਲੈ ਜਾਓ ਭਾਈ, ਤੁਹਾਡੇ ਘਰੇ ਵੀ ਬੱਚੇ ਨੇ। ਇਹ ਫਿਰ ਨਵੇਂ ਖਰੀਦ ਲੈਂਦੀ ਆ, ਖਰੀਦਦੀ ਹੋਈ ਰਹਿੰਦੀ ਆ। ਜੋਤਾ ਮੇਰਾ ਆ ਗਿਆ ਪਾਰਕ ਤੋਂ। ਚੀਜ਼ੀਆਂ ਲੈ ਕੇ ਆਇਆ, ਦਿਖਾ ਕੀ ਕੀ ਚੀਜ਼ੀਆਂ ਨੇ।
ਪਾਪਾ ਕੀ ਪਰੀ।
ਪਾਪਾ ਕੀ ਪਰੀ, ਹਾਏ, ਤੂੰ ਮਾਂ ਦੀ ਪਰੀ ਆ, ਤੂੰ ਸਿਰਫ ਮੇਰੀ ਪਰੀ ਆ, ਕਿਸੇ ਦੀ ਪਰੀ ਨਹੀਂ ਗੀ। ਤੇਰੇ ਲਈ ਮੇਰੇ ਕੋਲ ਵੀ ਇੱਕ ਸਰਪ੍ਰਾਈਜ਼ ਆ।
ਕੀ?
ਪਹਿਲਾਂ ਤੂੰ ਚੀਜ਼ੀਆਂ ਦਿਖਾ।
ਆ ਦੇਖੋ, ਪਾਨ ਵਾਲੇ ਬਿਸਕੁਟ।
ਹਾਏ ਮੇਰਾ ਪੁੱਤ।
ਆ ਦੇਖੋ, ਬੰਬ ਪਾਪਾ ਲੱਗੇ ਹੋਇਆ ਹੈ। ਹਾਂ। ਆ ਦੇਖੋ ਛੱਲੀ। ਆ ਖੋਲੀ ਆ। ਪਾਪਾ ਕੀ ਪਰੀ।
ਪਾਪਾ ਕੀ ਪਰੀ।
ਚਿਪਸ।
ਚਿਪਸ।
ਇੱਕ ਆ ਬਿਸਕੁਟ।
ਬਿਸਕੁਟ। ਮੇਰਾ ਸਰਪ੍ਰਾਈਜ਼ ਨਹੀਂ ਦੇਖਣਾ?
ਹਾਂ, ਦੇਖਣਾ।
ਤੇਰਾ ਗਣੇਸ਼ਾ ਆ ਗਿਆ, ਗਣੇਸ਼ਾ ਆ ਗਿਆ ਤੇਰਾ। ਮੈਂ ਰੁਕ ਜਾ, ਮੈਂ ਉਹ ਦਿੰਨੀ ਆ, ਕੈਂਚੀ ਦਿੰਨੀ ਆ। ਇੱਥੇ ਮੈਂ ਦੇਖੀ ਸੀ ਸਵੇਰੇ ਕੈਂਚੀ ਯਾਰ।
ਲੋ ਤੂੰ ਕਰ ਲੋ।
2 ਸਕਿੰਟ ਰੁਕ ਜਾ ਪੁੱਤਰ।
ਮੇਰਾ ਗਣੇਸ਼।
ਗਣੇਸ਼ਾ ਆ ਗਿਆ। ਗਣੇਸ਼ਾ ਨਾ ਕੱਟ ਦੀਂ ਵਿਚਾਰਾ। ਹੁਣ ਕੈਂਚੀ ਵਿੱਚ ਦੀ ਕਰ ਲਾ।
ਦੇਖ।
ਬਸ ਇੱਥੋਂ ਤੱਕ ਖਿੱਚ ਕੇ ਹੱਥ ਨਾਲ ਪਾੜ ਲਾ। ਗਣੇਸ਼ਾ ਨਾ ਕੱਟਿਆ ਜਾਵੇ, ਉਹ ਵੀ ਕੱਪੜੇ ਦਾ ਹੀ ਹੋਊਗਾ, ਕਿਉਂਕਿ ਉਹਦੇ ਉੱਪਰ ਕੱਪੜੇ ਦਾ ਹੀ ਦਿਖਾਇਆ ਹੋਇਆ ਵੀ ਕੱਪੜੇ ਦਾ ਟੈਡੀ ਬਣਾਇਆ ਹੋਇਆ।
ਇਹ ਜੋ ਪਾਇਆ ਹੋਇਆ ਹੈ। ਕਮੇ ਕੱਟ ਹੁੰਦਾ।
ਬੈਗ ਸੋਹਣਾ ਹੈ ਗਣੇਸ਼ੇ ਦਾ, ਹੈ ਨਾ? ਦਿਖਾਈਂ ਇੱਕ ਮਿੰਟ। ਦੇਖੋ ਭਾਈ ਸਾਡਾ ਗਣੇਸ਼ਾ। ਦਿੰਨੀ ਆ। ਬੈਗ ਸੋਹਣਾ, ਜਿੱਪਰ ਆ, ਚੀਜ਼ੀਆਂ ਚੂਜੀਆਂ ਲੈ ਕੇ ਆਇਆ ਆਉਂਦਾ ਹੋਇਆ। ਮੈਂ ਪੈਸੇ ਫੜਾਇਆ ਹੀ ਸੀ ਆਉਂਦੀ ਹੋਈ ਚੌਂਕ 'ਚ, ਉਹ 'ਚ ਚੌਂਕ 'ਚ ਕਿਹਦਾ ਪਾਰਕ 'ਚ। ਮੈਂ ਕਿਹਾ ਆਉਂਦੇ ਹੋਏ ਚੌਂਕ 'ਚੋਂ ਚੀਜ਼ੀ ਲੈ ਲਿਓ।
ਗਣੇਸ਼ਾ ਨੂੰ ਖੁਲਾਉ।
ਹਾਂ, ਗਣੇਸ਼ਾ ਕੱਢ ਤੂੰ ਬਾਹਰ।
ਵਾਓ, ਕਿੰਨਾ ਪਿਆਰਾ।
ਇਹਦੇ ਸੁੰਡ।
ਸੁੰਡ ਤਾਂ ਹੋਊਗੀ ਜਦੋਂ ਗਣੇਸ਼ਾ ਜੀ ਹੈ। ਕਿੰਨਾ ਸੌਫਟ ਓਏ।
ਆਏ ਹਾਏ, ਕਿਊਟ ਕਿਊਟ। ਉਹ ਲੱਡੂ ਫੜਿਆ ਹੋਇਆ।
ਲੱਡੂ ਫੜੇ, ਦਿਖਾਈ। ਆਹ ਦੇ ਲੱਡੂ ਫੜਿਆ ਹੋਇਆ ਭਾਈ, ਗਣੇਸ਼ਾ ਜੀ ਨੇ ਲੱਡੂ ਫੜਿਆ ਹੋਇਆ। ਦੇਖੋ ਸਾਡਾ ਗਣੇਸ਼ਾ ਜੀ।
ਦੋ ਮੈਂ ਇਹਨੂੰ ਲੱਡੂ ਖਿਲਾਉਂ।
ਤੂੰ ਖੁਸ਼ ਆ ਨਾ ਹੁਣ? ਆਏ ਹਾਏ।
ਇਹਨੂੰ ਖੋਲ ਕੇ ਖਿਲਾਣਾ ਗਣੇਸ਼ਾ ਨੂੰ।
ਗਣੇਸ਼ਾ ਨੂੰ ਖਵਾ ਦੇ।
ਖੋਲੋ, ਖੋਲੋ।
ਉਹ ਨਾ, ਉਹ ਜਿੱਦਾਂ ਬੈਗ ਦੇ ਵਿੱਚ ਪਾਇਆ ਸੀ ਨਾ ਉਹਨੇ, ਕਾਫੀ ਸਮਾਨ ਹੁੰਦਾ, ਇਹ ਹੌਲੀ ਹੌਲੀ ਬੈਠੂਗਾ। ਇਹਦੀ ਰੂੰ ਜੀ ਇੱਧਰ ਬੈਠੀ ਹੋਈ ਆ। ਉਹਨੇ ਬੈਗ ਦੇ ਵਿੱਚ ਕਾਫੀ ਪਾਰਸਲਾਂ ਦੇ ਥੱਲੇ ਧਰਿਆ ਸੀ, ਐ ਹੌਲੀ ਹੌਲੀ ਇਹਨੂੰ ਬਿਠਾ ਲਈ, ਇਹਨੇ ਬਹਿ ਜਾਣਾ, ਕਿਉਂਕਿ ਉਹਦੇ ਉੱਪਰ ਤਾਂ ਦਿਖਾਇਆ ਹੋਇਆ ਕਿ ਬਹਿੰਦਾ ਏ। ਬੈਠ ਗਿਆ। ਆ ਦੇਖੋ, ਸਪੋਰਟ ਕੋਈ ਨਹੀਂ ਲਾਈ ਹੋਈ, ਖਾਲੀ ਲਿਫਾਫਾ ਹੀ ਆ।
ਪਿੱਛੇ ਕੋਈ ਗੈਜਟ ਲਾਇਆ?
ਨਹੀਂ, ਕੁਛ ਨਹੀਂ ਲਾਇਆ ਪੁੱਤ, ਖਾਲੀ ਹੀ ਇਕੱਲਾ ਹੀ ਬੈਠਾ ਗਣੇਸ਼ਾ। ਦੇਖੋ ਸਾਡਾ, ਦੇਖੋ ਮੇਰੀ ਜੋਤ ਗਣੇਸ਼ਾ ਨੂੰ ਚੀਜ਼ੀ ਖਵਾ ਰਹੀ ਆ।
ਆ ਗਣੇਸ਼ਾ ਅਸਲੀ ਹੁੰਦਾ ਹੈ, ਗਣੇਸ਼ਾ ਬੈਠ ਸਕਦਾ ਹੈ। ਖਾ ਲਓ। ਖਾ ਲਓ। ਮੂੰਹ ਅੱਥੇ ਦਾ।
ਹੂੰ ਹੂੰ।